ਸਤਿ ਸ੍ਰੀ ਅਕਾਲ ਦੋਸਤੋ, ਮਹਿਕਪ੍ਰੀਤ ਦੇ ਪਰਿਵਾਰ ਨੂੰ ਜਾਣੀ ਕਿ ਸਹੁਰਾ ਪਰਿਵਾਰ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ। ਇਸ ਦੇ ਜੇਠ ਜੇਠਾਣੀ ਵੀ ਬਲੌਗ ਬਣਾਉਂਦੇ ਨੇ ਅਤੇ ਜਦੋਂ ਇਸ ਦੀ ਜੇਠਾਣੀ ਨੇ ਬਲੌਗ ਪਾਇਆ ਅਤੇ ਇਸ ਦੇ ਜੇਠ ਨੇ, ਤਾਂ ਉਸ ਦੇ ਵਿੱਚ ਲੋਕਾਂ ਨੇ ਨਵਾਂ ਹੀ ਵਿਵਾਦ ਖੜ੍ਹਾ ਕਰ ਦਿੱਤਾ। ਇੱਕ ਦੋ ਦਿਨ ਪਹਿਲਾਂ ਇਸ ਦੇ ਜੇਠ ਦੇ ਮੁੰਡੇ ਦਾ ਜਨਮ ਦਿਨ ਸੀ, ਜਿਸ ਦਾ ਬਰਥਡੇ ਇਹਨਾਂ ਨੇ ਸੈਲੀਬ੍ਰੇਟ ਕੀਤਾ ਅਤੇ ਜਿਸ ਦੇ ਵਿੱਚ ਇਹਨਾਂ ਨੂੰ ਬਹੁਤ ਸਾਰੇ ਨੈਗੇਟਿਵ ਕਮੈਂਟਾਂ ਦਾ ਸਾਹਮਣਾ ਕਰਨਾ ਪਿਆ। ਇਸ ਦੇ ਵਿੱਚ ਲੋਕਾਂ ਨੇ ਇਹ ਵੀ ਕਮੈਂਟ ਕੀਤੇ ਵੀ ਮਹਿਕ ਦੇ ਬਿਨਾਂ ਹੀ ਤੁਸੀਂ ਬਰਥਡੇ ਹੈ ਜਿਹੜਾ ਆਪਣੇ ਬੇਟੇ ਦਾ ਮਨਾ ਲਿਆ, ਕਿਉਂਕਿ ਸਾਰਾ ਪਰਿਵਾਰ ਬਰਥਡੇ ਦੇ ਉੱਪਰ ਇਕੱਠਾ ਸੀ, ਪਰ ਇਕੱਲੀ ਮਹਿਕ ਹੀ ਸੀ ਜਿਹੜੀ ਪਰਿਵਾਰ ਤੋਂ ਦੂਰ ਹੈ। ਇਸ ਦੇ ਨਾਲ ਹੀ ਲੋਕਾਂ ਨੇ ਇਹ ਵੀ ਕਿਹਾ ਵੀ ਇਹ ਕਰਤੂਤਾਂ ਤੁਹਾਡੀਆਂ ਸਹੀ ਨਹੀਂ ਹਨ, ਮਹਿਕ ਨੂੰ ਵੀ ਵਿਚਾਰੀ ਨੂੰ ਬੁਲਾਉਣਾ ਚਾਹੀਦਾ ਸੀ ਬਰਥਡੇ ਦੇ ਉੱਪਰ। ਇਸ ਦੇ ਨਾਲ ਹੀ ਮਹਿਕ ਦੇ ਜੇਠ ਜੇਠਾਣੀ ਨੂੰ ਹੋਰ ਵੀ ਬਹੁਤ ਸਾਰੇ ਨੈਗੇਟਿਵ ਕਮੈਂਟਾਂ ਦਾ ਸਾਹਮਣਾ ਕਰਨਾ ਪਿਆ, ਜਿਸ ਦੇ ਵਿੱਚ ਲੋਕਾਂ ਨੇ ਕਿਹਾ ਤਰਸ ਕਰ ਲਵੋ ਮੰਮੀ ਤੇ, ਆਪ ਵੀ ਕਦੇ ਮੰਮੀ ਨੂੰ ਰੋਟੀ ਬਣਾ ਕੇ ਖਵਾ ਦਿਓ ਅਤੇ ਇਸ ਦੇ ਨਾਲ ਹੀ ਡਬਲ ਫੇਸਸ ਪੀਪਲ। ਲੋਕਾਂ ਨੇ ਇੱਦਾਂ ਦੇ ਨੈਗੇਟਿਵ ਕਮੈਂਟ ਕੀਤੇ ਅਤੇ ਉਹ ਕਹਿੰਦੇ ਹਨ ਵੀ ਇਹ ਆਪਣੀ ਮਾਂ ਤੋਂ ਹੀ ਕੰਮ ਕਰਵਾਉਂਦੇ ਰਹਿੰਦੇ ਹਨ ਅਤੇ ਆਪ ਉਹਨਾਂ ਨੂੰ ਰੋਟੀ ਪਾਣੀ ਬਣਾ ਕੇ ਨਹੀਂ ਦਿੰਦੇ। ਇਸ ਦੇ ਨਾਲ ਹੀ ਇਹ ਗੱਲਾਂ ਬਾਰੇ ਲੋਕਾਂ ਨੂੰ ਇੰਨਾ ਜ਼ਿਆਦਾ ਵੀ ਨਹੀਂ ਬੋਲਣਾ ਚਾਹੀਦਾ, ਕਿਉਂਕਿ ਇਹ ਅਗਲੇ ਦੇ ਘਰ ਦੀਆਂ ਆਪਣੀਆਂ ਪਰਸਨਲ ਗੱਲਾਂ ਹਨ। ਇਹਨਾਂ ਨੂੰ ਹੀ ਪਤਾ ਹੈ ਆਪਣੇ ਪਰਿਵਾਰ ਦਾ ਸਿਸਟਮ ਅਤੇ ਇੱਕ ਮਾਂ ਆਪਣੇ ਬੱਚਿਆਂ ਨੂੰ ਜੇਕਰ ਰੋਟੀ ਆਪਣੇ ਪਿਆਰ ਨਾਲ ਬਣਾ ਕੇ ਖਵਾ ਰਹੀ ਹੈ ਤਾਂ ਲੋਕਾਂ ਨੂੰ ਇਸ ਤੋਂ ਕੋਈ ਵੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਇਸ ਦੇ ਨਾਲ ਹੀ ਜਿਵੇਂ ਕਿਹਾ ਗਿਆ ਹੈ ਵੀ ਮਹਿਕ ਨੂੰ ਇਹਨਾਂ ਨੇ ਬਰਥਡੇ ਦੇ ਵਿੱਚ ਨਹੀਂ ਬੁਲਾਇਆ, ਉਹ ਵੀ ਇਹਨਾਂ ਦੇ ਘਰ ਦਾ ਹੀ ਮਸਲਾ ਹੈ। ਹੋ ਸਕਦਾ ਮਹਿਕ ਦੀ ਹਾਲਤ ਹੈ ਜਿਹੜੀ ਠੀਕ ਨਾ ਹੋਵੇ। ਪਰ ਆਪਾਂ ਅੱਜ ਤੱਕ ਜਿੰਨੇ ਵੀ ਇਸ ਪਰਿਵਾਰ ਦੇ ਵਲੌਗ ਦੇਖਦੇ ਆਏ ਹਾਂ, ਉਸ ਦੇ ਵਿੱਚ ਇਹਨਾਂ ਦੇ ਪਰਿਵਾਰ ਦਾ ਜਿਹੜਾ ਇਤਫਾਕ ਹੈ ਅਤੇ ਪਿਆਰ ਹੈ ਇਸ ਪਰਿਵਾਰ ਦੇ ਵਿੱਚ, ਉਹ ਹਮੇਸ਼ਾ ਹੀ ਸਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਦੇਖਣ ਨੂੰ ਮਿਲਿਆ ਹੈ।